ਗੁਰਦੁਆਰਾ ਬੇਬੇ ਨਾਨਕੀ ਜੀ, ਸੁਲਤਾਨਪੁਰ ਲੋਧੀ। ਗੁਰਮਤਿ ਲਿਟਰੇਚਰ, ਗੁਰਮਤਿ ਲਿਟਰੇਚਰ ਇਹ ਰਹੇਗਾ ਜੋੜਾ ਘਰ।
ਚੱਲਣ ਦਿਆ ਤੇ ਫੋਟੋ ਬਣਾਉਣ।
ਬੇਬੇ ਨਾਨਕੀ ਜੀ ਦਾ ਘਰ ਹੁੰਦਾ ਸੀ ਇਮਾਰਤਾਂ ਦੀ ਸੇਵਾ ਲਈ। ਆਹ ਦੇਖੋ, ਇਮਾਰਤ ਨਵੀਂ ਬਣ ਰਹੀ ਹੈ ਸਾਰੀ। ਗੁਰਦੁਆਰਾ ਸ੍ਰੀ ਹੱਟ ਸਾਹਿਬ, ਇੱਥੇ ਤੋਲੇ ਸੀ ਤੇਰਾਂ ਤੇਰਾਂ ਬਾਬੇ ਨਾਨਕ ਨੇ।
ਫਿਰ ਮੈਂ ਕਹਿ ਦਈ ਸੁਲਤਾਨਪੁਰ।
ਰਾਤ ਰੱਜੀ ਹੋਈ ਹੈ ਨਾ, ਭੁੱਖ ਨੀ ਲੱਗੀ।
ਆ ਮੈਂ ਵੀ ਦੇਖ ਲੈ।
ਧੰਨ ਧੰਨ ਸਤਿਗੁਰੂ ਨਾਨਕ ਦੇਵ। ਇਹ ਨੇ ਉਹ ਪਵਿੱਤਰ ਵੱਟੇ ਜਿਨ੍ਹਾਂ ਨਾਲ ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲਿਆ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਨਾਨਕ ਦੇਵ ਮਹਾਰਾਜ। ਗੁਰਦੁਆਰਾ ਸ੍ਰੀ ਹੱਟ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਉਸ ਥਾਂ ਤੇ ਸਥਿਤ ਹੈ ਜਿੱਥੇ ਨਵਾਬ ਦੌਲਤ ਖਾਂ ਦਾ ਮੋਦੀਖਾਨਾ ਹੁੰਦਾ ਸੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀਖਾਨੇ ਵਿੱਚ ਬਤੌਰ ਮੋਦੀ ਵਜੋਂ ਨੌਕਰੀ ਕਰਦੇ ਹੁੰਦੇ ਸਨ। ਇੱਥੇ ਸ੍ਰੀ ਗੁਰੂ ਨਾਨਕ ਸਾਹਿਬ ਲੋੜਵੰਦਾਂ ਨੂੰ ਅਨਾਜ ਦੇ ਕੇ ਝੋਲੀਆਂ ਭਰਦੇ ਸਨ। ਇਹਨਾਂ ਵੱਟਿਆਂ ਨਾਲ ਗੁਰੂ ਜੀ ਅਨਾਜ ਤੋਲਦੇ ਸਮੇਂ ਤੇਰਾਂ ਤੇਰਾਂ ਦੀ ਧੁਨ ਅਲਾਪ ਕੇ ਮੋਦੀਖਾਨੇ ਵਿੱਚ ਆਏ ਲੋਕਾਂ ਨੂੰ ਇੱਕ ਅਕਾਲ ਪੁਰਖ ਵਿੱਚ ਵਿਸ਼ਵਾਸ ਪੱਕਾ ਕਰਦੇ ਸਨ। ਉਹ ਪਾਵਨ ਵੱਟੇ ਗੁਰਦੁਆਰਾ ਸਾਹਿਬ ਵਿਖੇ ਸੰਗਤ ਦੇ ਦਰਸ਼ਨਾਂ ਲਈ ਸੋਭਨੀਕ ਹਨ। ਉਹ ਲੱਗਿਆ ਪਿਆ ਲੰਬਾ ਜਾਮ ਦੂਰ ਤੱਕ। ਜਾਮ ਬਹੁਤ ਲੰਬਾ, ਘੱਟੋ ਘੱਟ ਦੋ ਕਿਲੋਮੀਟਰ ਦੇ ਜਾਮ ਤੇ ਡੇਢ ਘੰਟੇ ਵਾਂਗੂ ਲੱਗ ਗਿਆ, ਕਿਉਂਕਿ ਸੰਗਤ ਬਹੁਤ ਆਈ ਹੋਈ ਹੈ। ਪੰਜ ਤਰੀਕ ਦਾ ਦਿਹਾੜਾ, ਬਾਬਾ ਜੀ ਦਾ ਜਨਮ ਦਿਹਾੜਾ ਹੈਗਾ ਗੁਰੂ ਨਾਨਕ ਦੇਵ ਜੀ ਦਾ, ਉਹਦੇ ਕਰਕੇ ਸੰਗਤ ਬਾਜ਼ਾਰਾਂ ਦੇ ਵਿੱਚ ਬਹੁਤ ਹੈ, ਰੌਣਕ ਵੀ ਬਹੁਤ ਹੈ। ਇਸ ਕਰਕੇ ਆ ਦੇਖ ਲਓ ਰਸ਼ ਕਿੰਨਾ ਹੈ, ਗੱਡੀਆਂ ਦੇ ਜਾਮ ਲੱਗੇ ਪਏ ਨੇ। ਕੁਛ ਤਾਂ ਗੁਰਦੁਆਰਾ ਸਾਹਿਬ ਨੇ ਜਿਹੜੇ ਬਾਜ਼ਾਰ ਦੇ ਵਿੱਚ ਆ ਗਏ, ਮੇਨ ਬਾਜ਼ਾਰ ਦੇ ਵਿੱਚ ਆ ਗਏ, ਉਹਦੇ ਕਰਕੇ ਬਹੁਤ ਜ਼ਿਆਦਾ ਰਸ਼ ਹੈ। ਆ ਝੂਲੇ ਝਾਲੇ ਸਾਰਾ ਕੁਛ ਆ ਰਿਹਾ ਹੈ।
ਇਸ ਤੋਂ ਬਾਅਦ ਚੱਲੇ ਆਪਾਂ ਗੁਰਦੁਆਰਾ ਸੰਗਤਸਰ ਸਾਹਿਬ। ਘੱਟੋ ਘੱਟ ਇੱਥੋਂ ਦੋ ਕਿਲੋਮੀਟਰ ਦੂਰ ਹੈ। ਘੱਟੋ ਘੱਟ ਇੱਥੋਂ ਦੋ ਕਿਲੋਮੀਟਰ ਦੂਰ ਹੈ। ਸਾਰੇ ਬਾਜ਼ਾਰ, ਸਾਰਾ ਬਾਜ਼ਾਰ ਕ੍ਰੋਸ ਕਰਕੇ ਜਾਣਾ ਪੈਂਦਾ ਬੇਈ ਨਦੀ ਦੇ ਕਿਨਾਰੇ ਕਿਨਾਰੇ। ਇਹ ਆ ਗਈ ਬੇਈ ਨਦੀ। ਇਹ ਸਾਰਾ ਗੁਰਦੁ ਸਾਰਾ ਤੌੜਿਆਂ ਦਾ ਸਟਰਕਚਰ ਬਣਾਇਆ ਹੋਇਆ ਹੈ, ਬੁਰਜੀਆਂ ਤੌੜਿਆਂ ਦੀਆਂ ਬਣਾਈਆਂ ਹੋਈਆਂ ਨੇ। ਇਹ ਮੱਠ ਹੈ, ਇਹ ਮੱਠ ਹੈ ਜੀ ਸੰਤ ਸੀਚੇਵਾਲ ਜੀ ਦਾ, ਜਿਨ੍ਹਾਂ ਨੇ ਕਾਲੀ ਬੇਈ ਦੀ ਸੇਵਾ ਕਰਵਾਈ ਸੀ। ਇਹ ਸਾਰਾ ਤੌੜਿਆਂ ਦੇ ਵਿੱਚ ਸੀਮਿੰਟ ਭਰ ਕੇ ਸਟਰਕਚਰ ਬਣਾਇਆ ਹੋਇਆ ਹੈ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਇਸ ਤੋਂ ਅੱਗੇ ਹੈਗਾ ਉਹਨਾਂ ਦਾ ਮੱਠ, ਉਹ ਸਾਹਮਣੇ ਲੰਘ ਕੇ ਇਹ ਪੁਲ ਜਾਂਦਾ ਸਿੱਧਾ ਉਹਨਾਂ ਦੇ ਮੱਠ ਨੂੰ ਜਾਂਦਾ ਸਿੱਧਾ ਪੁਲ। ਇਹ ਉੱਤੋਂ ਸੜਕ ਵੀ ਨਿਕਲਦੀ ਹੈ ਬਾਹਰ ਬਾਹਰ ਜਾ ਕੇ, ਪਰ ਆਪਾਂ ਨੇ ਇੱਥੋਂ ਜਾਣਾ ਸੱਜੇ ਪਾਸੇ। ਆਪਾਂ ਕਰਨੇ ਨੇ ਦਰਸ਼ਨ ਗੁਰਦੁਆਰਾ ਸੰਗਤ ਘਾਟ ਸਾਹਿਬ ਦੇ। ਆਪਾਂ ਉਧਰ ਨੂੰ ਚੱਲਦੇ ਹਾਂ ਸੱਜੇ ਪਾਸੇ ਮੁੜ ਕੇ। ਇਹ ਸਾਰਾ ਦ੍ਰਿਸ਼ ਹੈ ਕਾਲੀ ਬੇਈ ਦਾ। ਬਹੁਤ ਸੋਹਣੀ ਗੁਰਦੁਆਰਾ ਸਾਹਿਬ ਤੱਕ ਹੈ, ਮੰਨ ਲਓ ਪੂਰਾ ਸੋਹਣਾ ਬਣਾਇਆ ਹੋਇਆ ਇਹ। ਆਲੇ ਦੁਆਲੇ ਸ਼ਾਨਦਾਰ ਬੂਟੇ, ਕਿਨਾਰੇ ਕਿਨਾਰੇ ਤੇ ਰਸਤਾ ਸਿੱਧਾ ਗੁਰੂ ਘਰ ਦੇ ਵਿੱਚ ਹੀ ਜਾਂਦਾ। ਘੱਟੋ ਘੱਟ ਗੁਰਦੁਆਰਾ ਸਾਹਿਬ ਤੋਂ ਦੋ ਕਿਲੋਮੀਟਰ ਪੈਂਦਾ ਹੈਗਾ। ਮੈਨੂੰ ਲੱਗਦਾ ਆਪਾਂ ਪਹੁੰਚਣ ਵਾਲੀ ਹਾਂ ਗੁਰਦੁਆਰਾ ਸਾਹਿਬ ਕੋਲੇ। ਆ ਖਜੂਰਾਂ ਖਜ਼ਾਰਾਂ ਸਾਰਾ ਕੁਛ ਵਧੀਆ, ਬਹੁਤ ਸੋਹਣਾ ਬਣਾਇਆ ਹੋਇਆ, ਯਾਨੀ ਕਿ ਜੀ ਲੱਗਦਾ। ਸ਼ਾਂਤੀ ਵੀ ਹੈ ਕਿਉਂਕਿ ਇਹ ਖਾਲੀ ਹੈ ਸਾਰੀ ਸੜਕ, ਇਹ ਸਾਰਾ ਰੋਡ ਖਾਲੀ ਹੈ। ਕੁਛ ਲੋਕ ਬਾਜ਼ਾਰ ਵਿੱਚ ਦੀ ਉੱਪਰ ਦੀ ਘੁੰਮ ਕੇ ਆਉਂਦੇ ਨੇ, ਬਾਹਲੇ ਲੋਕ ਜਿਹੜੀ ਸੰਗਤ ਹੈ ਉਹ ਆਪਣੀ ਇੱਧਰ ਦੀ ਆਉਂਦੀ ਹੈ, ਜਿੱਧਰ ਦੀ ਬਾਬਾ ਨਾਨਕ ਜੀ ਕਾਲੀ ਬੇਈ ਦੇ ਵਿੱਚ ਵਿੱਚ ਦੀ ਗਏ ਸੀ, ਜ਼ਿਆਦਾਤਰ ਸੰਗਤ ਉੱਧਰ ਦੀ ਜਾਂਦੀ ਹੈ। ਉਹ ਰਹਿ ਗਿਆ ਸਾਹਮਣੇ ਗੁਰਦੁਆਰਾ ਸਾਹਿਬ। ਆਪਾਂ ਤਾਂ ਹੈਗੇ ਹਾਂ ਬਾਈਕ ਤੇ, ਪਰ ਜ਼ਿਆਦਾ ਸੰਗਤ ਜਿਹੜੀ ਗੁਰੂ ਘਰ ਚੋਂ ਚੱਲਦੀ ਹੈ ਇੱਥੇ ਪੈਦਲ ਆਉਂਦੀ ਹੈ। ਪੈਦਲ ਆ ਕੇ ਇੱਧਰਲੇ ਗੁਰਦੁਆਰੇ 'ਚ ਮੱਥਾ ਟੇਕਦੀ ਆ ਆ ਕੇ। ਪੁਲ ਬਣਿਆ ਹੋਇਆ ਲੱਕੜ ਦਾ, ਥੱਲੇ ਢੋਲੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਪਵਿੱਤਰ ਕਾਲੀ ਬੇਈ ਦੇ ਦਰਸ਼ਨ ਇਸ਼ਨਾਨ ਇੱਥੇ ਨਿਕਲੇ ਸੀ ਗੁਰੂ ਨਾਨਕ ਦੇਵ ਜੀ। ਤਿੰਨ ਦਿਨਾਂ ਬਾਅਦ ਇੱਥੇ ਨਿਕਲੇ, ਬਹੱਤਰ ਘੰਟਿਆਂ ਬਾਅਦ। ਇਹ ਸਾਰਾ ਇਤਿਹਾਸ ਲਿਖਿਆ ਹੋਇਆ।
ਗੁਰਦੁਆਰਾ ਸੰਤ ਘਾਟ ਨਦੀ ਦਾ ਉਹ ਘਾਟ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੇਈ ਨਦੀ ਵਿੱਚ ਤਿੰਨ ਦਿਨਾਂ ਅਲੋਪ ਰਹਿਣ ਤੋਂ ਬਾਅਦ ਪ੍ਰਗਟ ਹੋਏ। ਮੂਲ ਮੰਤਰ ਅਸਥਾਨ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ, ਇੱਥੇ ਮੂਲ ਮੰਤਰ ਉਚਾਰਿਆ ਸੀ। ਗੁਰੂ ਗ੍ਰੰਥ ਸਾਹਿਬ ਦੀ ਗੁਰੂ ਗ੍ਰੰਥ ਸਾਹਿਬ ਦੀ ਉਪਾਸਨਾ ਇੱਥੋਂ ਹੁੰਦੀ ਸੀ। ਇੱਧਰ ਮਾਤਾਵਾਂ ਫੁੱਲਾਂ ਦੀ ਸੇਵਾ ਕਰੀ ਜਾਂਦੀਆਂ ਨੇ। ਤੇ ਗੁਰੂ ਨਾਨਕ ਜੀ ਦੇ ਆਗਮਨ ਪੁਰਬ ਦੀਆਂ ਸਭ ਤਿਆਰੀਆਂ ਹੋ ਗਈਆਂ ਨੇ। ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਵੇਈ ਵੇਈ ਵਿੱਚ ਕੁੱਬੀ ਮਾਰਨ ਉਪਰੰਤ ਤੀਜੇ ਦਿਨ ਪ੍ਰਗਟ ਹੋਏ ਸਨ। ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਬਾਬਾ ਪੈਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ, ਵਾਰ ਇੱਕ ਪੁਆਇੰਟ ਚੌਵੀ ਪੌੜੀ। ਅਰਥਾਤ ਸ੍ਰੀ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਨਿਰੰਕਾਰ ਦੇ ਦੇਸ਼ ਸੱਚਖੰਡ ਬਿਰਾਜ ਕੇ ਉੱਥੋਂ ਨੌ ਨਿਧ ਨਾਮ ਗਰੀਬੀ ਅਥਵਾ ਬਾਣੀ ਸਮੇਤ ਗੁਰਿਆਈ ਦਾ ਸਿਰਪਾਓ ਲੈ ਕੇ ਇੱਥੇ ਹੀ ਪ੍ਰਗਟ ਹੋਏ ਸਨ। ਗੁਰੂ ਜੀ ਨੇ ਇੱਥੇ ਮੂਲ ਮੰਤਰ ਉਚਾਰਨ ਕੀਤਾ। ਇਹ ਮੂਲ ਮੰਤਰ ਆ ਉਹ ਜਿਹੜਾ ਆਪਾਂ ਪੜ੍ਹਦੇ ਹੁੰਦੇ ਹਾਂ। ਗੁਰੂ ਨਾਨਕ ਦੇਵ ਜੀ ਜਦੋਂ ਇੱਥੇ ਪ੍ਰਗਟ ਹੋਏ ਨੇ, ਉਦੋਂ ਬਾਅਦ ਉਦਾਸੀਆਂ ਸ਼ੁਰੂ ਕਰੀਆਂ ਨੇ, ਫੇਰ ਲੁਕਾਈ ਨੂੰ ਤਾਰਨ ਚੜ੍ਹੇ ਨੇ। ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਇੱਥੋਂ ਦੱਸੀ ਜਾਂਦੀ ਹੈ ਵੀ ਇੱਥੋਂ ਸਟਾਰਟ ਹੋਈ ਹੈ। ਸੋ ਆਪਾਂ ਚਾਰ ਗੁਰੂ ਘਰਾਂ ਦੇ ਦਰਸ਼ਨ ਕਰ ਲਏ, ਰਸ਼ ਬਹੁਤ ਜ਼ਿਆਦਾ ਆ। ਹੁਣ ਇੱਥੋਂ ਆਪਾਂ ਚੱਲਦੇ ਹਾਂ। ਗੁਰਦੁਆਰਾ ਸੰਤ ਘਾਟ ਸਾਹਿਬ, ਇਹ ਬਹੁਤ ਵੱਡਾ ਮਿਊਜ਼ੀਅਮ ਬਣ ਰਿਹਾ ਇੱਥੇ। ਤੇ ਇਹ ਰਹਿ ਗਿਆ ਗੁਰੂ ਘਰ। ਤਿਆਰੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਚਾਰ ਚੁਫੇਰੇ ਪੂਰੀ ਸੁਲਤਾਨਪੁਰ ਲੋਧੀ ਦੇ ਵਿੱਚ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ ਬਾਬੇ ਨਾਨਕ ਜੀ ਦੇ ਜਨਮ ਦਿਹਾੜੇ ਨੂੰ ਮਨਾਉਣ ਪ੍ਰਤੀ। ਇਹ ਰਹਿ ਗਿਆ ਸਾਰਾ ਲੰਗਰ ਹਾਲ, ਬਹੁਤ ਵੱਡਾ ਪ੍ਰਬੰਧ ਹੈ ਇੱਥੇ ਵੀ। ਤਿਆਰੀਆਂ ਇੱਥੇ ਵੀ ਪੂਰੇ ਜੋਰਾਂ ਤੇ ਚੱਲੀ ਜਾਂਦੀਆਂ ਨੇ।
ਸੁਲਤਾਨਪੁਰ ਲੋਧੀ ਜੀ ਦੀਆਂ ਜਿਹੜੀਆਂ ਆਪਾਂ ਵੀਡੀਓ ਬਣਾਈਆਂ ਨੇ, ਉਹ ਇੱਥੇ ਖਤਮ ਕਰਦੇ ਹਾਂ। ਹੋ ਸਕਦਾ ਇੱਕ ਵੀਡੀਓ ਬਣੇ, ਹੋ ਸਕਦਾ ਬਣ ਦੋ ਵੀਡੀਓ। ਸੋ ਵੀਡੀਓ ਦੇਖਣ ਲਈ ਸਾਰੇ ਸੱਜਣਾ ਮਿੱਤਰਾਂ ਦਾ, ਭੈਣਾਂ ਭਰਾਵਾਂ ਦਾ ਧੰਨਵਾਦ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਧਰਤੀ ਤੇ ਆਪਾਂ ਦਰਸ਼ਨ ਕਰਕੇ ਆ ਗਏ ਤੇ ਹੁਣ ਆਪਾਂ ਜਾਣਾ ਬਾਬਾ ਨਾਮਦੇਵ ਜੀ ਦੀ ਉਸ ਧਰਤੀ ਤੇ ਜਿੱਥੇ ਬਾਬਾ ਨਾਮਦੇਵ ਜੀ ਆਏ ਸੀ। ਜਦੋਂ ਪੰਜਾਬ ਦੇ ਵਿੱਚ ਆਏ ਨੇ ਹਰਿਦੁਆਰ ਤੋਂ ਪਹਿਲਾਂ, ਬਾਬਾ ਨਾਮਦੇਵ ਜੀ ਉਸ ਸਥਾਨ ਤੇ ਰੁਕੇ ਸੀ ਆ ਕੇ। ਹੁਣ ਆਪਾਂ ਸਿੱਧੇ ਉੱਥੇ ਚੱਲਣਾ, ਆਪਾਂ ਰਾਹ 'ਚ ਕਿਤੇ ਨਹੀਂ ਰੁਕਦੇ। ਇਹ ਸਾਰਾ ਝਾਕਾ ਬੇਈ ਨਦੀ ਦਾ।